ਪੱਛਮੀ ਸਿਸਟਮ ਦੀ ਦਸਤਕ ਦੇ ਚੱਲਦਿਆਂ ਇੱਕ ਵਾਰੀ ਫੇਰ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਵਿੱਚ ਮੀਂਹ, ਹਨੇਰੀ ਤੇ ਗੜੇਮਾਰੀ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਆ। ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 15 ਸਤੰਬਰ 2025 ਤੇ ਟਾਈਮ ਕਰੀਬ ਰਾਤ ਦੇ 7:45 ਹੋਣ ਜਾ ਰਹੇ ਨੇ। ਗੱਲਬਾਤ ਪੱਛਮੀ ਸਿਸਟਮ ਦੀ ਦਸਤਕ ਨੂੰ ਲੈ ਕੇ ਕਰਾਂਗੇ। ਹਾਲ ਫਿਲਹਾਲ ਜੇ ਮੌਨਸੂਨ ਦੀ ਗੱਲ ਕੀਤੀ ਹੈ ਤਾਂ ਮੌਨਸੂਨ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚੋਂ ਪਵਨਾਂ ਨੇ ਜਿਹੜੀਆਂ ਕਮਜ਼ੋਰ ਪੈ ਚੁੱਕੀਆਂ ਨੇ, ਜਿਹਦਾ ਕਰਕੇ ਹੁਣ ਵੱਡੇ ਪੱਧਰ ਤੇ ਮੌਨਸੂਨੀ ਮੀਂਹਾਂ ਦੀ ਸੰਭਾਵਨਾ ਆਉਂਦੇ ਦਿਨਾਂ ਵਿੱਚ ਨਹੀਂ ਦਿਖਾਈ ਦੇਊਗੀ। ਹਾਲ ਫਿਲਹਾਲ ਹੁਣ ਮੀਂਹਾਂ ਦੇ ਲਈ ਪੰਜਾਬ ਪੱਛਮੀ ਸਿਸਟਮਾਂ ਤੇ ਡਿਪੈਂਡ ਰਹੂਗਾ। ਕਦੇ ਮਹੀਨੇ ਦੇ ਵਿੱਚ ਇੱਕ ਦੋ ਪੱਛਮੀ ਸਿਸਟਮ ਆ ਗਏ, ਕਦੇ ਦੋ ਚਾਰ ਆ ਗਏ, ਇਦਾਂ ਦਾ ਸਿਲਸਿਲਾ ਜਿਹੜਾ ਅੱਗੇ ਜਾਰੀ ਰਹਿ ਸਕਦਾ। ਹਾਲ ਫਿਲਹਾਲ ਇੱਕ ਪੱਛਮੀ ਸਿਸਟਮ ਜਿਹੜਾ ਆਉਂਦਾ ਦਿਖਾਈ ਦੇ ਰਿਹਾ, ਜਿਹੜਾ ਕਿ 16 ਸਤੰਬਰ ਤੋਂ ਲੈ ਕੇ 19 ਸਤੰਬਰ ਦੇ ਵਿਚਕਾਰ ਪਹਾੜੀ ਖੇਤਰਾਂ ਨੂੰ, ਜੰਮੂ ਕਸ਼ਮੀਰ ਨੂੰ, ਹਿਮਾਚਲ ਨੂੰ ਹਲਕੇ ਤੋਂ ਦਰਮਿਆਨੇ, ਕਿਤੇ ਕਿਤੇ ਭਾਰੀ ਮੀਂਹ ਨਾਲ ਪ੍ਰਭਾਵਿਤ ਕਰ ਸਕਦਾ ਹੈ। ਇਹਦਾ ਇੰਪੈਕਟ ਹਲਕਾ ਜਿਹਾ ਜਿਹੜਾ ਪੰਜਾਬ ਦੇ ਉੱਪਰ ਵੀ ਦਿਖਾਈ ਦੇਊਗਾ। ਪੰਜਾਬ ਦੇ 40-50% ਖੇਤਰਾਂ ਦੇ ਵਿੱਚ 16 ਸਤੰਬਰ ਤੋਂ ਲੈ ਕੇ 19 ਸਤੰਬਰ ਦੇ ਵਿਚਕਾਰ ਟੁੱਟਵੇਂ ਜਿਹੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਤੇ ਇੱਕਾ ਦੁੱਕਾ ਥਾਂ ਗੜੇਮਾਰੀ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਸਕਦੇ ਆ। ਕਿਤੇ ਮੀਂਹ ਦੀ ਕਾਰਵਾਈ ਤਕੜੀ ਝੱਟ ਵੀ ਕਿਤੇ ਲੱਗ ਸਕਦੀ ਹੈ, ਇਦਾਂ ਦੀ ਸੰਭਾਵਨਾ ਰਹੂਗੀ। ਜਿੱਥੇ ਕਿਤੇ ਬੱਦਲ ਬਣ ਗਿਆ, ਉੱਥੇ ਤਕੜੀ ਝੱਟ ਲੱਗ ਸਕਦੀ ਹੈਗੀ। ਪਰ ਮੋਟੀ ਜਿਹੀ ਗੱਲ ਇਹ ਆ, 40-50% ਖੇਤਰਾਂ ਵਿੱਚ ਮੀਂਹ ਦੀ ਕਾਰਵਾਈ ਦੇ ਆਸਾਰ ਰਹਿਣਗੇ 16 ਤੋਂ ਲੈ ਕੇ 19 ਸਤੰਬਰ ਦੇ ਵਿਚਕਾਰ। ਖਾਸ ਕਰਕੇ ਪੰਜਾਬ ਦੇ ਜਿਹੜੇ ਉੱਤਰ ਪੂਰਬੀ ਇਲਾਕੇ ਹੈਗੇ, 16-17 ਨੂੰ ਉਹਨਾਂ ਵਿੱਚ ਜਿਹੜੇ ਟੁੱਟਵੀਂ ਕਾਰਵਾਈ ਦੇ ਵਧੇਰੇ ਆਸਾਰ ਰਹਿਣਗੇ। ਇਸ ਤੋਂ ਇਲਾਵਾ ਜੇ 18-19 ਸਤੰਬਰ ਦੀ ਗੱਲ ਕੀਤੀ ਜਾਵੇ, 18-19 ਸਤੰਬਰ ਨੂੰ ਪੰਜਾਬ ਦੇ ਕੇਂਦਰੀ ਜਾਂ ਦੱਖਣ ਪੱਛਮੀ ਇਲਾਕਿਆਂ ਵਿੱਚ ਜਾਂ ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਇਲਾਕਿਆਂ ਵਿੱਚ ਵੀ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ ਦੇਖਿਆ ਜਾਊਗਾ, ਜਿਹੜੇ ਹਲਕੇ ਦਰਮਿਆਨੇ ਮੀਂਹ ਜਾਂ ਕਿਤੇ ਗੜੇਮਾਰੀ ਜਾਂ ਕਿਤੇ ਤਕੜੀ ਝੱਟ ਨੂੰ ਅੰਜਾਮ ਦੇ ਸਕਦੇ ਆ। ਗੜੇਮਾਰੀ ਦੇ ਕਿਉਂ ਆਸਾਰ ਬਣਦੇ ਪੱਛਮੀ ਸਿਸਟਮ ਦੇ ਵਿੱਚ, ਉਹਦਾ ਕਾਰਨ ਇਹ ਹੈਗਾ, ਜ਼ਮੀਨੀ ਪੱਧਰ ਤੇ ਗਰਮ ਪੁਰੇ ਦੀ ਹਵਾ ਪੰਜਾਬ ਦੇ ਵਿੱਚ ਪਹੁੰਚਦੀ ਹੈ, ਜਿਹੜੀ ਅਗਲੇ 3-4 ਦਿਨ ਵੀ ਹੁਣ ਪਹੁੰਚੂਗੀ। ਬੰਗਾਲ ਦੀ ਖਾੜੀ ਤੋਂ ਪੁਰੇ ਦੀ ਹਵਾ ਚੱਲ ਕੇ ਪਹੁੰਚੂਗੀ ਤੇ ਅੱਪਰ ਲੈਵਲ ਤੇ ਜਿਹੜੇ ਪੱਛਮੀ ਸਿਸਟਮ ਦਸਤਕ ਦਿੰਦੇ ਨੇ 5 ਕਿਲੋਮੀਟਰ ਦੀ ਹਾਈਟ ਤੇ, ਉਹਦੇ ਵਿੱਚ ਠੰਡੀ ਹਵਾ ਹੁੰਦੀ ਹੈ, ਕੂਲਿੰਗ ਹੁੰਦੀ ਹੈ। ਮਤਲਬ ਕਿ ਜੋ ਠੰਡੀ ਤੇ ਗਰਮ ਹਵਾ ਦੀ ਆਪਸ ਵਿੱਚ ਟਕਰਾਅ ਹੁੰਦਾ ਤਾਂ ਜਿਹੜੇ ਫਾਰਮੇਸ਼ਨ ਤਕੜੀ ਹੁੰਦੀ ਹੈ, ਹਾਈਟ ਵਾਲੇ ਸੀ ਵੀ ਜਿਹੜੇ ਗੋਭੀ ਦੇ ਫੁੱਲ ਵਰਗੇ ਬੱਦਲਾਂ ਦਾ ਨਿਰਮਾਣ ਹੁੰਦਾ, ਜਿਹੜੇ ਕਾਫੀ ਹਾਈਟ ਲੈ ਜਾਂਦੇ ਆ, ਉਹ ਜੋ ਕੂਲਿੰਗ ਦੇ ਵਿੱਚ ਜਾਂਦੇ ਨੇ ਤਾਂ ਉਹਦੇ ਨਾਲ ਜਿਹੜੀ ਗੜੇਮਾਰੀ ਦੇ ਆਸਾਰ ਜਿਹੜੇ ਬਣਦੇ ਦਿਖਾਈ ਦਿੰਦੇ ਨੇ। ਤਾਂ ਇਸ ਵਾਰ ਵੀ ਜਿਹੜਾ 16 ਤੋਂ 19 ਸਤੰਬਰ ਦੇ ਵਿਚਕਾਰ ਦੋ ਚਾਰ ਦਿਨਾਂ ਵਿੱਚ ਕਿਤੇ ਇੱਕਾ ਦੁੱਕਾ ਥਾਂ ਗੜੇਮਾਰੀ ਦੇ ਆਸਾਰ ਵੀ ਰਹਿਣਗੇ। ਕਾਰਵਾਈ 40-50% ਖੇਤਰਾਂ ਵਿੱਚ ਹੋ ਸਕਦੀ ਹੈ 16 ਤੋਂ 19 ਸਤੰਬਰ ਦੇ ਵਿਚਕਾਰ। ਇੱਕ ਅੱਧੇ ਵਾਰੀ ਹੋ ਸਕਦਾ ਲਹਿੰਦੇ ਪੰਜਾਬ ਵੱਲੋਂ ਠੰਡੀ ਹਨੇਰੀ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਦੀ ਗੁਜ਼ਰੇ ਤੇ ਕਿਤੇ ਕਿਤੇ ਟੁੱਟਵੇਂ ਜਿਹੇ ਮੀਂਹ ਦੀ ਹਲਚਲ ਉਹ ਬੱਦਲ ਜਿਹੜੇ ਦੇ ਕੇ ਜਾ ਸਕਦੇ ਆ। ਹਾਲਾਂਕਿ ਵਾਈਡ ਏਰੀਆ ਵਿੱਚ ਬਹੁਤੇ ਵੱਡੇ ਪੱਧਰ ਤੇ ਭਾਰੀ ਮੀਂਹਾਂ ਦੀ ਜਾਂ ਮੀਂਹਾਂ ਦੀ ਸੰਭਾਵਨਾ ਨਹੀਂ ਰਹੂਗੀ, ਪਰ ਟੁੱਟਵੀਂ ਜਿਹੀ ਕਾਰਵਾਈ 16 ਤੋਂ ਲੈ ਕੇ 19 ਸਤੰਬਰ ਦੇ ਵਿਚਕਾਰ ਹੋ ਸਕਦੀ ਹੈ, ਜਿਹਦੇ 'ਚ 16-17 ਨੂੰ ਉੱਤਰ ਪੂਰਬੀ ਇਲਾਕਿਆਂ ਵਿੱਚ, 18-19 ਸਤੰਬਰ ਨੂੰ ਜਿਹੜਾ ਪੰਜਾਬ ਦੇ ਕੇਂਦਰੀ ਜਾਂ ਦੱਖਣ ਪੱਛਮੀ ਇਲਾਕਿਆਂ ਵਿੱਚ ਵੀ ਜਿਹੜੀ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇਊਗੀ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ, ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।